2024 ਮਾਡਲ ਆ, ਤੁਸੀਂ ਆਪ ਹੀ ਕਢਾਇਆ ਹੋਇਆ ਹੈਗਾ।
ਹਾਂਜੀ, ਆਪਣਾ ਕਢਾਇਆ ਜੀ, 180 ਘੰਟੇ ਚੱਲਿਆ ਹੈ।
ਸਿਰਫ 180 ਘੰਟੇ ਚੱਲਿਆ ਹੋਇਆ ਹੈਗਾ। ਤੇ ਇਹ ਕਿੰਨਾ ਕੁ ਚੱਲਿਆ ਹੋਇਆ ਬਈ?
ਇਹ 850 ਘੰਟਾ ਚੱਲਿਆ ਜੀ।
850 ਘੰਟਾ ਇਹ ਚੱਲਿਆ ਹੋਇਆ।
ਹਾਂਜੀ, ਇਹ 22 ਮਾਡਲ ਆ ਜੀ, ਪੇਟੀ ਬੰਦ ਇੰਜਣ ਹੈ, ਲਾਲ ਹੀਨੋ ਚ।
ਤੇ ਇਹਦਾ ਕੀ ਰੇਟ ਆ ਬਾਈ? ਲਾਲ ਹੀਨੋ ਦਾ ਇੰਜਨ ਆ, ਪੇਟੀ ਬੰਦ, 22 ਮਾਡਲ ਆ ਬਈ। ਆ ਮਾੜਾ ਟਾਇਰ ਚੈੱਕ ਕਰਾਈ ਬਾਈ, ਠੀਕ ਆ, ਮਤਲਬ ਟਾਇਰ ਵੀ ਹਜੇ ਤੱਕ ਨਾਲ ਦੇ ਨੇ। ਇਹ ਮਤਲਬ ਬਈ ਕਿੰਨੀ ਕੁ ਚੱਲੀ ਹੋਈ ਆ?
ਇਹ ਤਾਂ ਲੋਕਲ ਹੀ ਚਲਾਈ ਆ ਵੀਰੇ ਆਪਾਂ ਤਾਂ ਉਰੇ ਉਰੇ ਆਪਣੇ ਪਿੰਡ।
ਆਪਣੇ ਪਿੰਡ ਪਿੰਡ ਹੀ ਚੱਲੀ ਹੋਈ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਅੱਜ ਆ ਗਏ ਪਿੰਡ ਨਮੋਲ ਤੇ ਜ਼ਿਲ੍ਹਾ ਪੈ ਜਾਂਦਾ ਸੰਗਰੂਰ, ਸੁਨਾਮ ਤੋਂ 8 ਕਿਲੋਮੀਟਰ ਆ ਤੇ ਲੌਂਗੋਵਾਲ ਤੋਂ ਵੀ 8 ਕਿਲੋਮੀਟਰ ਆ। ਤੇ ਬਾਈ ਕਾਲੇ ਔਲਖ ਦੇ ਘਰੇ ਆਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇ ਬਾਈ ਦੇ ਘਰੇ ਘੱਟੋ ਘੱਟ ਦਰਜਨਾਂ ਜਿਹੜੇ ਖੇਤੀਬਾੜੀ ਦੇ ਸੰਦ ਵਿਕਾਊ ਨੇ। ਬਾਈ ਨੇ ਖੇਤੀ ਆ ਜਿਹੜੀ ਉਹ ਬਿਲਕੁਲ ਬੰਦ ਕਰਤੀ ਕਿਸੇ ਮਜਬੂਰੀਆਂ ਕਰਕੇ। ਤੇ ਬਾਈ ਆਪਾਂ ਗੱਲ ਕਰਦੇ ਹਾਂ ਪਹਿਲਾਂ ਟਰਾਲੀ ਤੋਂ।
ਹਾਂਜੀ, ਇਹ 11 ਸਾਢੇ ਸੀ ਜੀ।
ਇਹ ਟਰਾਲੀ ਕਿੰਨਾ ਸਾਈਜ਼ ਆ ਬਾਈ? 11 ਸਾਢੇ ਛੇ ਇਹਦਾ ਸਾਈਜ਼ ਆ। ਇਹ weight ਚ ਕਿੰਨੀ ਆ ਬਾਈ?
ਇਹ 19 ਕੁਇੰਟਲ ਦੀ।
19 ਕੁਇੰਟਲ weight ਚ ਆ, ਬੈੱਡ 3.5 ਫੁੱਟ ਤਿਆਰ ਹੈ ਹਨਾ, ਟੋਪੀ ਵਗੈਰਾ ਸਾਰਾ ਕੁਝ ਨਾਲ ਆ, ਟਾਇਰ ਬੇਦਾਗ ਨੇ।
ਹਾਂਜੀ, ਟੋਪੀ ਵਗੈਰਾ ਨਾਲ ਹੈ ਇਹਦੇ ਜਾਲ ਵਾਲੇ। ਹਾਂਜੀ, ਪੱਕੇ ਟਾਇਰ।
ਤੇ ਹੁਣ ਇਹਦੀ ਡਿਮਾਂਡ ਕੀ ਆ ਬਾਈ?
ਇਹ 2.25 ਲੱਖ ਰੁਪਏ।
2.25 ਲੱਖ ਰੁਪਈਆ, ਠੀਕ ਆ।
ਹਾਂਜੀ,
ਤੇ ਇੱਧਰ ਆ ਤਵੀਆਂ, ਇਹ 16 ਤਵੀਆਂ, ਇਹ ਬਣੀਆਂ ਕਿੰਨਾਂ ਦੀਆਂ ਹੋਈਆਂ ਨੇ ਬਾਈ?
ਇਹ 16 ਤਵੀਆਂ ਜੀ। ਹਾਂਜੀ, ਇਹ ਸੁਨਾਮ ਵਾਲਿਆਂ ਦੀ, ਬਲਵੰਤ ਉਹਨਾਂ ਦੀਆਂ।
ਬਲਵੰਤ ਹੁਣੇ ਸੁਨਾਮ ਵਾਲੇ। ਇਹਦੀ ਕੀ ਡਿਮਾਂਡ ਹੈ?
ਇਹ 50,000 ਰੁਪਏ ਜੀ।
50,000 ਦੀਆਂ। ਜਿਹੜਾ ਉੱਪਰ ਜਿੰਦਰਾ ਪਿਆ ਹੈਗਾ ਆਹ, ਇਹ 10,000 ਰੁਪਇਆ ਡਿਮਾਂਡ ਆ, ਠੀਕ ਆ।
ਇਹ 10,000 ਡਿਮਾਂਡ ਹੈ ਜੀ। ਹਾਂਜੀ,
ਹਲਕਾ ਫੁਲਕਾ ਮਾਣ ਤਾਣ ਜਿਹੜਾ ਹਰ ਇੱਕ ਚੀਜ਼ ਦੇ ਵਿੱਚ ਹੋ ਜੂ। ਜਿਹੜਾ ਆ ਗਿਆ ਬਾਈ
ਇਹ 24 ਮਾਡਲ ਹੈ ਜੀ, ਸੋਨਾਲੀਕਾ ਵਾਲਿਆਂ ਦਾ ਜੀ।
24 ਮਾਡਲ ਆ, ਸੋਨਾਲੀਕਾ ਵਾਲਿਆਂ ਦਾ, ਤੇ ਚੱਲਿਆ ਵੀ ਥੋੜਾ ਹੀ ਹੂਫਣਾ,
ਹਾਂਜੀ, ਇਹ ਥੋੜ੍ਹਾ ਹੀ ਆਪਾਂ ਤਾਂ ਆਪਦੇ ਚਾਰ ਪਾਇਆ।
ਆਪਦਾ ਆਪਦੇ ਚਾਰ ਪਾਇਆ। ਇਹਦੀ ਕੀ ਡਿਮਾਂਡ ਆ ਬਾਈ?
195 ਜੀ।
195। ਤੇ ਜਿਹੜਾ ਜਨਰੇਟਰ
ਇਹ 40 ਦਾ ਜੀ, ਕ੍ਰੈਫਟਨ ਦਾ ਆ ਗਿਆ ਜੀ।
ਕ੍ਰੈਪਟਨ ਦਾ ਆ ਗਿਆ 40 ਦਾ, 80,000 ਦਾ ਇਹ ਦੇ ਦਾਂਗੇ।
ਹਾਂ, 80,000 ਦਾ ਦੇ ਦੇਂਗੇ ਜੀ।
ਇੱਧਰ ਆ ਗਈ ਵਿਸ਼ਵਕਰਮਾ ਦਿੜਬੇ ਵਾਲਿਆਂ ਦੀ ਬਾਈ। ਕਿੰਨਾ ਮਾਡਲ ਆ ਬਾਈ ਇਹ?
ਇਹ 16 ਮਾਡਲ ਹੈ ਜੀ।
16 ਮਾਡਲ ਹੈ। ਇਹ ਕਿੰਨੇ ਇੰਚੀ ਚ ਹੈ ਜੀ?
ਇਹ 57 ਇੰਚੀ ਹੈ ਜੀ।
57 ਇੰਚੀ ਚ ਹੈ। ਤੇ ਇਹਦੀ ਕੀ ਡਿਮਾਂਡ ਹੈ?
ਇਹ 1.35 ਦੀ ਦੇ ਦਿਆਂਗੇ ਜੀ। ਹਾਂਜੀ ਹਾਂਜੀ
1,35,000 ਦੀ ਆਪਾਂ ਦੇ ਦਾਂਗੇ, ਠੀਕ ਹੈ। ਤੇ ਇੱਧਰ ਸਵਰਾਜ 855, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ 24 ਮਾਡਲ ਹੈ ਜੀ।
2024 ਮਾਡਲ ਆ, ਤੁਸੀਂ ਆਪ ਹੀ ਕਢਾਇਆ ਹੋਇਆ ਹੈਗਾ।
ਹਾਂਜੀ, ਆਪਣਾ ਕਢਾਇਆ ਜੀ, 180 ਘੰਟੇ ਚੱਲਿਆ ਹੈ।
ਸਿਰਫ 180 ਘੰਟੇ ਚੱਲਿਆ ਹੋਇਆ ਹੈਗਾ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ 770 ਕਰਦੇ ਜੀ।
7,70,000 ਰੁਪਈਆ।
ਹਾਂਜੀ,
ਤੇ ਇੱਧਰ ਖੜਾ ਹੈਗਾ ਜੌਂਡੀਅਰ 5210, ਇਹ ਵੀ ਬਾਈ ਤੁਸੀਂ ਆਪ ਹੀ ਕਢਾਇਆ ਹੋਇਆ ਹੈ?
ਆਪਣਾ ਕਢਾਇਆ ਹੋਇਆ ਜੀ। ਹਾਂ,
ਇਹ ਹਾਂ, ਮਤਲਬ ਆਪਣਾ ਕਢਾਇਆ ਹੋਇਆ, ਪੰਜਾਬ ਦਾ ਨੰਬਰ ਆ, 4x4 ਚ ਆ ਗਿਆ।
ਹਾਂਜੀ, ਇਹ 850 ਘੰਟਾ ਚੱਲਿਆ ਜੀ।
ਇਹ ਕਿੰਨਾ ਕੁ ਚੱਲਿਆ ਹੋਇਆ ਬਾਈ? 850 ਘੰਟਾ ਇਹ ਚੱਲਿਆ ਹੋਇਆ।
ਹਾਂਜੀ, ਇਹ 1070 ਡਿਮਾਂਡ ਕਰਦੇ ਜੀ।
ਤੇ ਇਹਦਾ ਕੀ ਰੇਟ ਹੈ? 10,70,000 ਰੁਪਇਆ ਡਿਮਾਂਡ ਕਰਦੇ ਹੋ। ਤੇ ਜਿਹੜੀ ਇੱਧਰ ਆ ਗਈ AS 930, ਤੇ ਇਹ ਕਿੰਨਾ ਮਾਡਲ ਆ ਬਾਈ?
ਇਹ 22 ਮਾਡਲ ਹੈ ਜੀ, ਪੇਟੀ ਬੰਦ ਇੰਜਣ ਹੈ, ਲਾਲ ਹੀਨੋ ਚ।
ਲਾਲ ਹੀਨੋ ਦਾ ਇੰਜਨ ਆ, ਪੇਟੀ ਬੰਦ, 22 ਮਾਡਲ ਆ ਬਈ। ਆ ਮਾੜਾ ਟਾਇਰ ਚੈੱਕ ਕਰਾਈ ਬਾਈ, ਠੀਕ ਆ, ਮਤਲਬ ਟਾਇਰ ਵੀ ਹਜੇ ਤੱਕ ਨਾਲ ਦੇ ਨੇ। ਇਹ ਮਤਲਬ ਬਾਈ ਕਿੰਨੀ ਕੁ ਚੱਲੀ ਹੋਈ ਆ?
ਇਹ ਤਾਂ ਲੋਕਲ ਹੀ ਚਲਾਈ ਆ ਵੀਰੇ ਆਪਾਂ ਤਾਂ ਉਰੇ ਉਰੇ ਆਪਣੇ ਪਿੰਡ।
ਆਪਣੇ ਪਿੰਡ ਪਿੰਡ ਹੀ ਚੱਲੀ ਹੋਈ ਆ, ਜਾਣੀ ਕਿ ਲੋਕਲ ਚੱਲੀ ਹੋਈ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ 17.5 ਦੀ ਦੇਣੀ ਹੈ ਜੀ।
17.5 ਲੱਖ ਦੀ ਦੇ ਦਾਂਗੇ।
ਹਾਂਜੀ,
ਤੇ ਇੱਧਰ ਕਟਰ ਵੀ ਪਿਆ ਬਾਈ, ਆਹ ਕਟਰ ਵੀ ਮਾੜਾ ਚੈੱਕ ਕਰਾ ਦੇ ਹਨਾ, ਰੀਲ ਵਗੈਰਾ ਇਹਦੀ।
ਤੇ ਇੱਧਰ ਆ ਗਿਆ ਸਵਰਾਜ ਦਾ ਸੁਪਰ ਸੀਡਰ।
ਇਹ 9 ਫੁੱਟ ਹੈ ਜੀ, 24 ਮਾਡਲ ਹੈ ਜੀ।
24 ਮਾਡਲ ਆ, 9 ਫੁੱਟਾ ਸਵਰਾਜ ਵਾਲਿਆਂ ਦਾ।
ਹਾਂਜੀ।
ਇਹਦੇ ਨਾਲ ਕਿੰਨੀ ਕੁ ਮਤਲਬ ਬਿਜਾਈ ਕੀਤੀ ਹੋਈ ਆ?
ਇਹ ਤਾਂ ਆਪਣੇ ਆਪਦੀ ਖੇਤੀ ਬਿਜਾਈ ਕਰੀ ਜੀ, 40 45 ਕਿੱਲੇ।
40 45 ਮਤਲਬ ਕਿੱਲੇ ਜਿਹੜੀ ਖੇਤੀ ਕੀਤੀ ਹੋਈ ਆ।
ਹਾਂਜੀ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ?
195 ਦਾ ਦੇ ਦਾਂਗੇ।
1,95,000 ਰੁਪਏ ਦਾ।
ਹਾਂਜੀ।
ਤੇ ਇਧਰ ਆ ਮਸ਼ੀਨ ਵੀ ਤੁਸੀਂ ਦੇਖ ਲਈ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਸੁਨਾਮ ਤੋਂ 8 ਕਿਲੋਮੀਟਰ ਆ ਤੇ ਲੌਂਗੋਵਾਲ ਤੋਂ ਵੀ 8 ਕਿਲੋਮੀਟਰ। ਬਈ ਜਿਹੜਾ ਤੁਹਾਡਾ ਨੰਬਰ ਇੱਕ ਵਾਰੀ ਉਹ ਦੱਸ ਦਿਓ।
62830 ਜੀ, 86500।
ਬਾਕੀ ਜਿਨ੍ਹਾਂ ਨੇ ਵੀ ਕੋਈ ਵੀ ਚੀਜ਼ ਲੈਣੀ ਹੈ ਤੇ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜੇ ਕਿਸੇ ਨੇ ਮਸ਼ੀਨ ਲੈਣੀ ਹੈ ਜਾਂ ਕੋਈ ਵੀ ਟਰੈਕਟਰ ਲੈਣਾ ਜਾਂ ਕੋਈ ਹੋਰ ਖੇਤੀਬਾੜੀ ਦਾ ਸੰਦ ਲੈਣਾ।